ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Mahi blogger 1313 ਦੇ ਵਿੱਚ। ਆਸ ਕਰਦੀ ਹਾਂ ਕਿ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਇੱਕ ਨਾ ਆਪਾਂ ਹਮੇਸ਼ਾ ਇੱਕ ਬੋਲੀ ਸੁਣਦੇ ਹਾਂ ਕਿ ਤੋੜ ਦਿਓ ਨੀ ਇਸ ਭਾਗਾਂ ਵਾਲੇ ਛੱਜ ਨੂੰ। ਔਰ ਛੱਜ ਨੂੰ ਭਾਗਾਂ ਵਾਲਾ ਕਿਉਂ ਕਿਹਾ ਜਾਂਦਾ ਹੈ, ਛੱਜ ਕਿਉਂ ਤੋੜਿਆ ਜਾਂਦਾ ਹੈ? ਤੇ ਕੁਝ ਲੋਕ, ਕੁਝ ਮੇਰੇ ਵੀਰ ਭਰਾ ਭੈਣ ਜ਼ਰੂਰ ਪਤਾ ਹੋਊਗਾ ਉਹਨਾਂ ਨੂੰ, ਪਰ ਮੈਨੂੰ ਵੀ ਇਸ ਬਾਰੇ ਨਹੀਂ ਪਤਾ ਸੀਗਾ। ਆਪਾਂ ਸੁਣਦੇ ਹਾਂ ਬੇਬੇ ਜੀ ਤੋਂ।
ਛੱਜ ਜਦੋਂ ਆਉਂਦੇ ਸੀ ਨਾ ਪੇਕੇ ਬੁੜੀ ਦੇ, ਨਾਨਕੇ ਬੱਚਿਆਂ ਦੇ, ਤੇ ਉਹ ਛੱਜ ਟੂਮਾਂ ਦਾ, ਗਹਿਣਿਆਂ ਦਾ ਭਰ ਕੇ ਲੈ ਕੇ ਆਉਂਦੇ ਸੀ।
ਠੀਕ ਹੈ।
ਉਹ ਗਹਿਣੇ ਤਾਂ ਆਪਦੀ ਧੀ ਦੇ ਘਰੇ ਦੇ ਜਾਂਦੇ ਸੀ। ਤੇ ਪਰ ਜਿਹੜਾ ਖਾਲੀ ਛੱਜ ਹੈ, ਉਹਨੂੰ ਮਤਲਬ ਵਾਪਸ ਲਿਜਾਣਾ ਇੱਕ ਅਸ਼ੁੱਭ ਮੰਨਦੇ ਸੀ, ਅਸ਼ੁੱਭ ਮੰਨਦੇ ਸੀ। ਤੇ ਧੀ ਦੇ ਘਰ ਦਾ ਕੁਛ ਲੈ ਕੇ ਜਾਣਾ ਵੀ ਅਸ਼ੁੱਭ ਮੰਨਦੇ ਸੀ।
ਵੀ ਧੀ ਦੇ ਘਰ ਦਾ ਖਾਂਦਾ ਨਹੀਂ ਕੋਈ।
ਹਾਂ, ਖਾਂਦਾ ਨਹੀਂ। ਹੁਣ ਤਾਂ ਧੀ ਦੇ ਘਰੇ ਆ ਕੇ ਬੋਤਲਾਂ ਪੀ ਲੈਂਦੇ ਆ, ਉਦੋਂ ਨਹੀਂ ਸੀ ਕੋਈ ਪਾਣੀ ਨਹੀਂ ਸੀ ਪੀਂਦਾ ਧੀ ਦੇ ਘਰ ਦਾ। ਹਾਂ, ਤੇ ਉਸ ਕਰਕੇ ਉਸ ਛੱਜ ਨੂੰ ਉੱਥੇ ਹੀ ਤੋੜਤਾ ਜਾਂਦਾ ਸੀ। ਨਾਲੇ ਉਹਦੇ ਤੇ ਬਿੰਦ ਝੱਟ ਹਾਸਾ ਮਜ਼ਾਕ ਵੀ ਹੁੰਦਾ ਸੀ, ਨੱਚਣ ਗਾਉਣ ਵੀ ਹੁੰਦਾ ਸੀ, ਨਾਨਕੇ ਦਾਦਕਿਆਂ ਦੀ ਨੋਕ ਝੋਕ ਵੀ ਹੁੰਦੀ ਸੀ। ਤੇ ਤਾਂਹੀਓ ਫਿਰ ਉੱਥੇ ਬੋਲੀ ਪਾਉਂਦੇ ਸੀ, ਤੋੜ ਦਿਓ ਨੀ ਇਸ ਭਾਗਾਂ ਵਾਲੇ ਛੱਜ ਨੂੰ।
ਅੱਛਾ, ਵੀ ਇਹ ਵੀ ਤਾਂ ਹੀ ਕਹਿੰਦੇ ਹੁੰਦੇ ਵੀ ਭਾਗਾਂ ਵਾਲਾ ਛੱਜ ਇਸ ਕਰਕੇ ਸੀ ਨਾ ਵੀ ਤੋੜ ਦਿਓ।
ਟੂਮਾਂ ਦਾ ਭਰ ਕੇ ਆਇਆ ਸੀ ਧੀ ਦੇ ਘਰੇ।
ਵੀ ਭਾਗਾਂ ਵਾਲਾ ਸੀ।
ਭਾਗਾਂ ਵਾਲਾ ਸੀ ਉਹ, ਹਾਂ।
ਠੀਕ ਹੈ ਜੀ, ਧੰਨਵਾਦ।
ਵਾਹ ਜੀ ਵਾਹ, ਮੈਨੂੰ ਵੀ ਪਤਾ ਨਹੀਂ ਸੀਗਾ ਵੀ ਅਸਲ ਵਿੱਚ ਛੱਜ ਕਿਉਂ ਤੋੜਿਆ ਜਾਂਦਾ ਹੈ, ਇਹ ਰੀਤ ਕਿੱਥੋਂ ਸ਼ੁਰੂ ਹੋਈ, ਹਨਾ। ਅੱਜ ਬੇਬੇ ਜੀ ਨੇ, ਮਾਤਾ ਜੀ ਨੇ ਦੱਸਿਆ ਤੇ ਅੱਜ ਸਾਨੂੰ ਵੀ ਪਤਾ ਲੱਗਿਆ ਮੂਰਖਾਂ ਨੂੰ ਵੀ ਛੱਜ ਕਿਉਂ ਤੋੜਿਆ ਜਾਂਦਾ ਸੀਗਾ। ਔਰ ਮਤਲਬ ਛੱਜ ਗਹਿਣਿਆਂ ਦਾ ਭਰ ਕੇ ਲਿਆਂਦੇ ਸੀ, ਉਸ ਨੂੰ ਅਸ਼ੁਭ ਮੰਨਦੇ ਸੀਗੇ ਔਰ ਤਾਂ ਹੀ ਉਸ ਨੂੰ ਤੋੜ ਦਿੰਦੇ ਸੀਗੇ। ਔਰ ਉਹ ਗਹਿਣਿਆਂ ਦਾ ਭਰ ਕੇ ਨਾਨਕਿਆਂ ਵੱਲੋਂ ਲਿਆਂਦਾ ਜਾਂਦਾ ਸੀ, ਤਾਂ ਹੀ ਉਸ ਨੂੰ ਭਾਗਾਂ ਵਾਲਾ ਕਿਹਾ ਜਾਂਦਾ ਸੀਗਾ। ਮੈਨੂੰ ਲੱਗਦਾ ਕਿ ਹੁਣ ਜਿਨ੍ਹਾਂ ਨੂੰ ਨਹੀਂ ਪਤਾ ਸੀਗਾ, ਉਹਨਾਂ ਨੂੰ ਸੋਹਣੀ ਲੱਗੀ ਹੋਣੀ ਵੀਡੀਓ, ਹਨਾ। ਇਹ ਇਨਫੋਰਮੇਸ਼ਨ ਜਿਹੜੀ ਹੁੰਦੀ ਆਪਾਂ ਨੂੰ ਜਾਣਕਾਰੀ ਆਪਣੇ ਕਲਚਰ ਦੀ, ਹਨਾ, ਤੇ ਹਰ ਚੀਜ਼ ਬਾਰੇ ਆਪਾਂ ਨੂੰ ਤਾਂ ਪਤਾ ਹੀ ਨਹੀਂ ਹੈਗਾ ਵੀ ਕਿੱਥੋਂ ਕਿਵੇਂ, ਕਿਹੜੀਆਂ ਚੀਜ਼ਾਂ ਕਿੱਥੋਂ ਸ਼ੁਰੂ ਹੋਈਆਂ। ਔਰ ਅਸੀਂ ਵੀ ਉਹ ਛੱਜ ਤੋੜਦੇ ਸੀ, ਦੇਖਦੇ ਸੀ, ਮੈਂ ਸੋਚਦੀ ਹੁੰਦੀ ਸੀ ਵੀ ਇਹ ਛੱਜ ਕਿਉਂ ਤੋੜਿਆ ਜਾਂਦਾ, ਹਨਾ, ਕਿਉਂ ਤੋੜਦੇ ਆ, ਇਹਦਾ ਵਿੱਚ ਇਹਦਾ ਕੀ ਰੋਲ ਆ ਵਿਆਹ ਦੇ ਵਿੱਚ, ਹਨਾ, ਔਰ ਇਹ ਐਵੇਂ ਕਿਉਂ ਹੁੰਦਾ। ਅੱਜ ਪਤਾ ਲੱਗ ਗਿਆ ਕਿ ਅਸੀਂ ਬੇਬੇ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੰਨੀ ਸੋਹਣੀ ਜਾਣਕਾਰੀ ਦਿੱਤੀ, ਹਨਾ। ਮੈਨੂੰ ਬਹੁਤ ਵਧੀਆ ਲੱਗਿਆ ਵੀ ਮੈਨੂੰ ਇਸ ਬਾਰੇ ਜਾਣਕਾਰੀ ਹੋਈ ਜਾਂ ਹਨਾ ਕੋਈ ਚੀਜ਼ ਆਪਾਂ ਨੂੰ ਗਿਆਨ ਹੁੰਦਾ, ਆਪਾਂ ਨੂੰ ਖੁਸ਼ੀ ਤਾਂ ਹੁੰਦੀ ਆ। ਤੇ ਜੇ ਤੁਹਾਨੂੰ ਵੀਡੀਓ ਸੋਹਣੀ ਲੱਗੀ ਤਾਂ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ, ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ ਤਾਂ ਕਿ ਅਗਲੀ ਵੀਡੀਓ ਤੁਹਾਡੇ ਕੋਲ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਨੂੰ ਲੈ ਕੇ, ਫਿਰ ਇੱਕ ਸੋਹਣੀ ਜਿਹੀ ਵੀਡੀਓ ਫਿਰ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ।